ਬਹੁਤ ਜ਼ਿਆਦਾ ਮਿਸ ਵੀ ਕਰ ਰਿਹਾ। ਤੁਸੀਂ ਯਕੀਨ ਮੰਨਿਓ, ਮੈਂ ਹਾਲੇ ਤੱਕ ਉਹਦਾ ਗਾਣਾ ਸੁਣਿਆ ਨਹੀਂ ਹੈ।
ਜ਼ਿੰਦਗੀ 'ਚ ਕੇਸ ਐਸੇ ਫਿਊ ਹੁੰਦੇ ਨੇ ਵੇ, ਫੋਟੋ ਤੇਰੀ ਤੇ ਹਜ਼ਾਰ ਮੇਰੇ ਵਿਊ ਹੁੰਦੇ ਨੇ।
ਤੇ ਨਾ ਹੀ ਮੇਰਾ ਹਲੇ ਸੁਣਨ ਨੂੰ ਦਿਲ ਕਰਦਾ, ਕਿਉਂਕਿ ਜਦੋਂ ਉਹਨੂੰ ਮੈਂ ਸੁਣ ਲੈਂਦਾ, ਮੈਂ ਇਮੋਸ਼ਨਲ ਹੋ ਜਾਂਦਾ, ਫਿਰ ਮੈਂ ਬੈਕ ਚਲਾ ਜਾਂਦਾ। ਜਦ ਮੈਂ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰਦਾ, ਲੇਕਿਨ ਫਿਰ ਉਹ ਮੈਨੂੰ ਆਪਣੇ ਆਲੇ ਦੁਆਲੇ ਮਹਿਸੂਸ ਹੁੰਦਾ ਹੈ।
ਫੋਟੋ ਤੇਰੀ ਤੇ ਹਜ਼ਾਰ ਮੇਰੇ ਵਿਊ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਬਾਈ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਅਟੈਚ ਰਿਲੀਜ਼ ਹੋ ਚੁੱਕਿਆ। ਗੀਤ ਦੀ ਕਾਫੀ ਵਧੀਆ ਰਿਪੋਰਟ ਹੈ ਅਤੇ ਜਿਹੜਾ ਗੀਤ ਹੈ ਧੁੰਮਾਂ ਪਾ ਰਿਹਾ ਹਰ ਪਾਸੇ, ਕਿਉਂਕਿ ਦੋਸਤੋ ਇਸ ਗੀਤ ਦੀਆਂ ਕਈ ਖਾਸੀਅਤਾਂ ਨੇ, ਜਿਵੇਂ ਕਿ ਇਸ ਗੀਤ ਦੇ ਵਿੱਚ ਤੁਹਾਨੂੰ ਅਸਲੀ ਸਿੱਧੂ ਮੂਸੇਵਾਲਾ ਐਕਟਿੰਗ ਕਰਦਾ ਹੋਇਆ ਦਿਖਾਈ ਦੇਵੇਗਾ। ਨਹੀਂ ਤਾਂ ਸਾਰੇ ਹੀ ਸਿੱਧੂ ਦੇ ਚਾਹਣ ਵਾਲੇ ਜਿਹੜਾ ਵੀਡੀਓ ਡਾਇਰੈਕਟਰ ਨਕਲੀ ਸਿੱਧੂ ਬਣਾ ਕੇ ਪੇਸ਼ ਕਰਦੇ ਸੀ ਉਸ ਤੋਂ ਅੱਕ ਗਏ ਸੀ ਅਤੇ ਹੁਣ ਜਦੋਂ ਅਸਲੀ ਸਿੱਧੂ ਦੀ ਜਿਹੜੀ ਝਲਕ ਹੈ ਇੱਕ ਵਾਰ ਲੋਕਾਂ ਨੂੰ ਦੇਖਣ ਨੂੰ ਮਿਲੀ ਹੈ ਤਾਂ ਲੋਕ ਇਹੀ ਆਖ ਰਹੇ ਨੇ, ਇਹੀ ਲੋਕਾਂ ਦੀ ਜ਼ੁਬਾਨ ਤੇ ਹੈ ਕਿ ਗੱਲ ਹੁਣ ਬਣੀ ਹੈ। ਪਰ ਅਫਸੋਸ ਕਿ ਬਹੁਤ ਘੱਟ ਵੀਡੀਓ ਨੇ ਜਿਹੜੇ ਕਿ ਸਿੱਧੂ ਬਾਈ ਨੇ ਆਪਣੇ ਜਿਉਂਦੇ ਜੀ ਬਣਾਏ ਸੀ, ਹਲੇ ਰਿਲੀਜ਼ ਹੋਣ ਵਾਲੇ ਨੇ, ਸ਼ਾਇਦ 2-3 ਵੀਡੀਓ ਹੋਰ ਹੋਣ। ਪਰ ਦੋਸਤੋ ਬਹੁਤ ਸਮੇਂ ਬਾਅਦ ਬਾਈ ਸਿੱਧੂ ਦਾ ਗੀਤ ਦੇਖ ਕੇ ਬਹੁਤ ਚੰਗਾ ਲੱਗਿਆ, ਕਿਉਂਕਿ ਇਸ ਗੀਤ ਦੇ ਵਿੱਚ ਆਪਾਂ ਨੂੰ ਆਪਣਾ ਉਹੀ ਝੋਟਾ ਬਾਈ ਸਿੱਧੂ ਮੂਸੇਵਾਲਾ ਦਿਖਾਈ ਦਿੰਦਾ। ਨਹੀਂ ਤਾਂ ਵੀਡੀਓ ਬਣਾਉਣ ਵਾਲੇ ਸਿੱਧੂ ਬਾਈ ਦਾ ਫੇਸ ਪਤਾ ਨਹੀਂ ਕਿਹਦੇ ਮੂੰਹ ਤੇ ਲਾ ਦੇਣ ਅਤੇ ਪੁੱਠੇ ਸਿੱਧੇ ਐਕਸ਼ਨ ਕਰਦਾ ਹਰ ਗੀਤ ਦੇ ਵਿੱਚ, ਜਿਸ ਨੂੰ ਸਿੱਧੂ ਮੂਸੇਵਾਲਾ ਬਣਾ ਕੇ ਪੇਸ਼ ਕਰਦੇ ਨੇ, ਉਸ ਤੋਂ ਲੋਕ ਅੱਕ ਗਏ ਸੀ। ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਚਾਹੇ AI ਦੇ ਨਾਲ ਸਿੱਧੂ ਨਾ ਬਣਾਇਆ ਕਰੋ, ਸਿਰਫ ਸਿੱਧੂ ਦੀਆਂ ਫੋਟੋਆਂ ਲਾ ਦਿਆ ਕਰੋ, ਕਿਉਂਕਿ ਅਸੀਂ ਕਿਸੇ ਹੋਰ ਨੂੰ ਸਿੱਧੂ ਮੂਸੇਵਾਲਾ ਨਹੀਂ ਦੇਖ ਸਕਦੇ, ਸਿੱਧੂ ਮੂਸੇਵਾਲਾ ਸਿਰਫ ਇੱਕੋ ਸੀ। ਪਰ ਇਸ ਗੀਤ ਨੇ ਰਿਲੀਜ਼ ਹੁੰਦੇ ਸਾਰ ਨਜ਼ਾਰਾ ਲਿਆ ਦਿੱਤਾ ਅਤੇ ਇਸੇ ਨੂੰ ਲੈ ਕੇ bapu balkaur singh ਹੋਰੀ ਵੀ ਸਾਹਮਣੇ ਆਏ। ਉਹਨਾਂ ਨੇ ਕੁਝ ਭਾਵੁਕ ਕਰ ਦੇਣ ਵਾਲੀਆਂ ਗੱਲਾਂ ਲੋਕਾਂ ਦੇ ਨਾਲ ਇੱਥੇ ਕੀਤੀਆਂ। ਤਾਂ ਦੋਸਤੋ ਆਓ ਲੈ ਚੱਲਦੇ ਹਾਂ ਵੀਡੀਓ ਵੱਲ।
ਖੁਸ਼ੀ ਦੀ ਗੱਲ ਵੀ ਹੈ ਔਰ ਮੈਂ ਬਹੁਤ ਜ਼ਿਆਦਾ ਮਿਸ ਵੀ ਕਰ ਰਿਹਾ, ਕਿਉਂਕਿ ਜਦੋਂ ਉਹਦੀ ਮੈਂ ਆਵਾਜ਼ ਸੁਣਦਾ, ਤੁਸੀਂ ਯਕੀਨ ਮੰਨਿਓ ਮੈਂ ਹਾਲੇ ਤੱਕ ਗਾਣਾ ਸੁਣਿਆ ਨਹੀਂ ਹੈ ਤੇ ਨਾ ਹੀ ਮੇਰਾ ਹਾਲੇ ਸੁਣਨ ਨੂੰ ਦਿਲ ਕਰਦਾ, ਕਿਉਂਕਿ ਜਦੋਂ ਉਹਨੂੰ ਮੈਂ ਸੁਣ ਲੈਂਦਾ, ਮੈਂ ਇਮੋਸ਼ਨਲ ਹੋ ਜਾਂਦਾ, ਫਿਰ ਮੈਂ ਬੈਕ ਚਲਾ ਜਾਂਦਾ। ਜਦ ਮੈਂ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰਦਾ, ਲੇਕਿਨ ਫਿਰ ਉਹ ਮੈਨੂੰ ਆਪਣੇ ਆਲੇ ਦੁਆਲੇ ਮਹਿਸੂਸ ਹੁੰਦਾ ਹੈ। ਤੋ ਉਹਨੂੰ ਲੋਕ ਪਿਆਰ ਕਰਦੇ ਆ। ਤੁਸੀਂ ਦੇਖਿਆ ਹੋਊਗਾ, ਮੇਰਾ ਖਿਆਲ ਹੈ 1 ਲੱਖ ਦੇ ਨੇੜੇ ਤਾਂ ਉਹਦੇ ਪਹਿਲਾਂ ਹੀ ਲਾਈਵ ਸੀਗੇ, ਉਹਦਾ ਗਾਣਾ ਸੁਣਨ ਦੇ ਲਈ ਵੇਟਿੰਗ ਦੇ ਵਿੱਚ ਸੀਗੇ। ਤਾਂ ਇਹ ਸਿੱਧੂ ਦੀਆਂ ਪੁਰਾਣੀਆਂ ਹੀ ਜਿਹੜੀਆਂ ਤਰੱਕੀਆਂ ਦਾ ਜਾਂ ਉਹਦੀ ਮਿਹਨਤ ਦਾ ਨਤੀਜਾ ਵੀ ਉਹ ਲੋਕਾਂ ਦੇ ਦਿਲਾਂ ਦੇ ਉੱਤੇ ਛਾਇਆ ਹੋਇਆ। ਤਾਂ ਇਹ ਤਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਵੀ ਤੁਸੀਂ ਸਾਨੂੰ ਦੱਬ ਕੇ ਸ਼ੇਅਰ ਸਪੋਰਟ ਕਰੋ, ਉਹ ਤਾਂ ਉਹਦੇ ਚਾਹਣ ਵਾਲੇ ਪਹਿਲਾਂ ਹੀ ਲਾਈਨ 'ਚ ਲੱਗੇ ਹੁੰਦੇ ਨੇ। ਤਾਂ ਸਾਨੂੰ ਉਹਦੇ ਚਾਹਣ ਵਾਲਿਆਂ 'ਤੇ ਹਮੇਸ਼ਾ ਮਾਣ ਰਹੂਗਾ ਕਿ ਉਹਨੂੰ ਅੱਜ 2.5 ਸਾਲ ਹੋ ਗਏ ਇਹਨੂੰ ਤੇ ਉਹਨੂੰ ਅੱਜ ਤੱਕ ਵੀ ਇੰਨਾ ਪਿਆਰ ਦੇ ਰਹੇ ਨੇ।
ਇਹ ਕਦੋਂ ਰਿਕਾਰਡ ਹੋਇਆ ਸੀਗਾ ਗੀਤ ਇਹ?
ਇਹ ਗਾਣਾ ਉਹਦੇ ਉਹ ਆਪ ਹੀ ਕਰਕੇ ਗਿਆ ਸੀਗਾ। ਇਹ ਮੇਰਾ ਖਿਆਲ ਹੈ 19 ਜਾਂ 20 ਦੇ ਦਰਮਿਆਨ ਹੋਇਆ ਸੀਗਾ।
ਕਿਹੜੀ ਜਗ੍ਹਾ ਸ਼ੂਟ ਕੀਤਾ ਗਿਆ ਜੀ ਗਾਣਾ?
ਇਹ ਯੂਕੇ ਦਾ ਸਟੀਲ ਬੈਂਗਲ ਜੋ ਇੱਕ ਕਲਾਕਾਰ, ਉਹ ਆਪਣਾ ਯੂਕੇ ਦਾ, ਤਾਂ ਇੱਕ ਫਰੀਦੋ ਰੈਪਰ ਹੈ ਕਾਲਾ, ਉਹ ਵੀ ਇੰਗਲੈਂਡ ਦੇ ਨੇ। ਤਾਂ ਉਹ ਇਹਦੇ ਫਰੈਂਡ ਸੀਗੇ ਸਾਰੇ, ਇਹਨਾਂ ਦਾ ਅੱਛਾ ਪਿਆਰ ਸੀ ਆਪਸ ਦੇ ਵਿੱਚ, ਤਾਂ ਬਹੁਤ ਸੋਹਣਾ ਗਾਣਾ ਬਣਿਆ।
ਇੱਕ ਪਾਸੇ ਤਾਂ ਗੋਰੇ ਕਾਲੇ ਕਲੈਬ ਲਈ ਤਰਸਦੇ ਸੀ ਸਿੱਧੂ ਦੇ ਨਾਲ, ਇੱਕ ਪਾਸੇ ਸਾਫ ਲਈ ਲਟਕ ਰਿਹਾ ਕੰਮ।
ਦੇਖੋ ਫਿਰ ਉਹੀ ਹੋਰ ਦੁੱਖ ਕਿਸ ਗੱਲ ਦਾ ਹੈ, ਇਸੇ ਕਰਕੇ ਤਾਂ ਮਨ ਦੁਖੀ ਹੁੰਦਾ ਕਈ ਵਾਰੀ ਵੀ ਦੇਖੋ ਉਹ ਲੋਕ ਕਿਸ ਤਰ੍ਹਾਂ ਦੀ ਨਜ਼ਰ ਨਾਲ ਵੇਖਦੇ ਆ, ਸਾਡੇ ਲੋਕ ਸਾਨੂੰ ਹਲੇ ਵੀ ਬਾਗੀ ਨਜ਼ਰ ਨਾਲ ਦੇਖ ਰਹੇ ਨੇ। ਪਤਾ ਨਹੀਂ ਕਿੱਥੇ ਨੁਕਸ ਰਹਿ ਗਿਆ ਜੀ, ਕੋਈ ਸਾਡੇ 'ਚ ਨੁਕਸ ਰਹਿ ਕੋਈ ਅਸੀਂ ਆਪਣੇ ਆਪ ਨੂੰ ਸਹੀ ਤਰ੍ਹਾਂ ਨਾਲ ਨਹੀਂ ਇਹਨਾਂ ਦੇ ਅੱਗੇ ਰੱਖ ਸਕੇ, ਜਾਂ ਸਾਡੇ ਦੁਸ਼ਮਣ ਹੀ ਇੰਨੇ ਚਲਾਕ ਨੇ ਵੀ ਉਹਨਾਂ ਨੇ ਸਾਡੀ ਪਰਿਭਾਸ਼ਾ ਹੀ ਬਦਲਤੀ ਸਾਰੀ।
ਅਗਲੇ ਗੀਤ ਦੀ ਕੋਈ ਤਿਆਰੀ, ਮਤਲਬ ਕਿੰਨੇ ਗੀਤ ਹੋਣਾ?
ਬਿਲਕੁਲ ਜੀ, ਅਗਲੇ ਤਿਆਰੀ ਆਪਾਂ ਕਿਹੜਾ ਮੈਦਾਨ ਛੱਡਣ ਲੱਗੇ ਹਾਂ ਜੀ। ਮੈਂ ਸਿੱਧੂ ਦੇ ਜਿੰਨੇ ਵੀ ਉਹਦੇ ਸਮੇਂ ਦੇ ਉਹਦੇ ਆਪਣਾ ਕੰਪੈਰੀਟਿਵ ਚੱਲਦੇ ਸੀਗੇ, ਜਿਨ੍ਹਾਂ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੁੰਦਾ, ਤਾਂ ਆਪਾਂ ਪਿੱਛੇ ਰਹਿਣ ਵਾਲੇ ਚੋਂ ਨਹੀਂ, ਹਲੇ ਦੱਬੀ ਰੱਖਾਂਗੇ ਕਿੱਲੀ, ਬਹੁਤ ਮੈਟਰ ਪਿਆ ਤੇ ਚੱਲਦੇ।
ਤਾਂ ਮਿੱਤਰੋ, ਤੁਸੀਂ ਸੁਣਿਆ ਕਿ ਆਖਰ bapu balkaur singh ਹੋਰਾਂ ਦੇ ਚਿਹਰੇ ਤੋਂ ਤੁਹਾਨੂੰ ਖੁਸ਼ੀ ਵੀ ਦਿਖਾਈ ਦਿੰਦੀ ਹੋਵੇਗੀ। ਖੁਸ਼ੀ ਇਸ ਚੀਜ਼ ਦੀ ਕਿ ਉਹਨਾਂ ਦੇ ਪੁੱਤ ਦਾ ਗੀਤ ਰਿਲੀਜ਼ ਹੋਇਆ ਉਹਨੂੰ ਉਸ ਦੇ ਜਾਣ ਤੋਂ ਬਾਅਦ ਅਤੇ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਅਤੇ ਗਮ ਇਸ ਚੀਜ਼ ਦਾ ਹੈ ਕਿ ਉਹ ਝੋਟਾ ਇਸ ਦੁਨੀਆ ਤੇ ਨਹੀਂ। ਖੈਰ ਮਿੱਤਰੋ, ਹੋਣੀ ਨੂੰ ਕੌਣ ਟਾਲ ਸਕਦਾ, ਪਰ ਐਸੇ ਮਹਾਨ ਬੰਦੇ ਵੀ ਕਦੇ-ਕਦੇ ਦੁਨੀਆ ਤੇ ਆਇਆ ਕਰਦੇ ਨੇ ਜਿਹੜੇ ਆਪਣੀ ਛਾਪ ਪਿੱਛੇ ਛੱਡ ਜਾਇਆ ਕਰਦੇ ਨੇ, ਨਹੀਂ ਤਾਂ ਲੋਕ 4 ਦਿਨਾਂ ਮਗਰੋਂ ਬੰਦੇ ਨੂੰ ਭੁੱਲ ਜਾਂਦੇ ਨੇ। ਤਾਂ ਮਿੱਤਰੋ, ਅਗਰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ ਦੇਖ ਰਹੇ ਹੋ ਆਪਣੇ jatt babe television YouTube channel ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।